ਤੁਹਾਡੇ ਪਿੱਛੇ ਬੀਜੇਪੀ ਦਾ ਸਿੱਧੇ ਜਾਂ ਅਸਿੱਧੇ ਤੌਰ ਤੇ ਕੋਈ ਹੱਥ ਹੈ?
ਇਹ ਤਾਂ ਪਰਮਾਤਮਾ ਜਾਣਦਾ ਹੈ।
ਨਾਗਪੁਰ ਨਾਲ ਰਲੇ ਹੋਣ ਦੇ ਇਲਜ਼ਾਮ ਤੁਹਾਡੇ ਤੇ ਸੁਖਬੀਰ ਬਾਦਲ ਨਾਲ ਲਾਏ।
ਨਾਗਪੁਰ ਤਾਂ ਉਹ ਜਾਂਦੇ ਰਹੇ ਨੇ, ਪਰ ਅਸੀਂ ਦੇਖ ਲਿਆ ਵੀ ਸੁਖਬੀਰ ਸਿੰਘ ਬਾਦਲ ਆਪਦੀਆਂ ਤਰੀਕੇ ਰਵੱਈਆ ਨਹੀਂ ਬਦਲ ਰਿਹਾ, ਉਹ ਡਿਕਟੇਟਰਸ਼ਿਪ ਵਾਂਗੂ ਚਿੰਬੜੀ ਬੈਠਾ ਹੈ, ਹੈਂਕੜ ਹਉਮੈ ਦਾ ਭਰਿਆ ਹੋਇਆ ਹੈ। ਮਤਲਬ ਵੀ ਉਹਨਾਂ ਨੂੰ ਕੋਈ ਅਕਾਲੀ ਦਲ ਨਾਲ ਸਰੋਕਾਰ ਨਹੀਂ, ਕੋਈ ਉਹਨਾਂ ਨੂੰ ਵਰਕਰਾਂ ਨਾਲ ਸਰੋਕਾਰ ਨਹੀਂ। ਉਹ ਤਾਂ ਇਹ ਹੈ ਵੀ ਜੇ ਮੈਂ ਆ ਤਾਂ ਸਾਰਾ ਕੁਝ ਹੈ, ਨਹੀਂ ਕੁਝ ਵੀ।
ਤੁਹਾਡੀਆਂ ਵੀਡੀਓਜ਼ ਵੀ ਅਕਾਲੀ ਦਲ ਆਪਣੇ ਪੇਜਾਂ ਤੋਂ ਸ਼ੇਅਰ ਕਰ ਰਿਹਾ ਕਿ ਬਾਬੇ ਕੋਲੇ ਵੋਟਾਂ ਮੰਗਣ ਗਏ ਸੀ।
ਦੇਖੋ, ਮੈਂ ਮੈਂ ਮੰਨਿਆ ਵੀ ਮੈਂ ਗਿਆ ਸੀ, ਮੈਂ ਤਾਂ ਜਾ ਕੇ ਨਾਲ ਦੀ ਨਾਲ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਿਆ ਸੀ ਮਾਫੀ ਮੰਗਣ ਵਾਸਤੇ। ਮੈਂ ਗਲਤੀ, ਮੈਨੂੰ ਅਹਿਸਾਸ ਹੋਇਆ, ਮੈਂ
ਖੁਦ ਗਏ ਸੀ, ਤੁਹਾਨੂੰ ਭੇਜਿਆ ਗਿਆ ਸੀ ਕਿਸੇ ਵੱਲੋਂ?
ਸਾਨੂੰ ਭੇਜਿਆ ਵੀ ਗਿਆ ਸੀ।
ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਇੱਕ ਪਾਸੇ ਅੱਜ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਮਨਾਈ ਹੈ, ਤਾਂ ਦੂਜੇ ਪਾਸੇ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਵੀ ਇਹ ਬਰਸੀ ਮਨਾਈ ਗਈ ਹੈ। ਸਾਡੇ ਨਾਲ ਪਰਮਿੰਦਰ ਢੀਂਡਸਾ ਜੀ ਨੇ। ਢੀਂਡਸਾ ਸਾਹਿਬ, ਅੱਜ ਤੁਸੀਂ ਬਰਸੀ ਮਨਾਈ ਹੈ, ਇਹਦਾ ਉਦੇਸ਼ ਕੀ ਸੀ ਤੇ ਇੱਕ ਪਾਸੇ ਤੁਸੀਂ ਸੀ, ਦੂਜੇ ਪਾਸੇ ਸੁਖਬੀਰ ਬਾਦਲ ਸੀ?
ਦੇਖੋ, ਇੱਥੇ ਇੱਥੇ ਉਹ ਲੋਕ ਸੀ ਜਿਹੜੇ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਹੈ, ਉਧਰ ਪਾਸੇ ਉਹ ਲੋਕ ਸੀ ਜਿਹੜੇ ਅਕਾਲੀ ਦਲ ਨੂੰ ਚਿੰਬੜੇ ਹੋਏ ਆ। ਇਹੀ ਅੰਤਰ ਸੀ। ਅਸੀਂ ਤਾਂ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਜੋ ਸੋਚ ਸੀ, ਜੋ ਉਹਨਾਂ ਦੇ ਵਿਚਾਰ ਸੀ, ਜਿਸ ਤਰ੍ਹਾਂ ਉਹਨਾਂ ਨੇ ਜਿਹੜਾ ਹੈ ਅਕਾਲੀ ਦਲ ਨੂੰ ਸਿਧਾਂਤਾਂ ਤੇ ਤੋਰਨ ਲਈ ਜਦੋਜਹਿਦ ਕੀਤੀ, ਅਸੀਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਪਾਰਟੀ ਨੂੰ ਮੁੜ ਸੁਰਜੀਤ ਕਰਨ ਲਈ ਵੀ ਯਤਨ ਕਰ ਰਹੇ ਹਾਂ। ਸਾਡਾ ਇਹੀ ਉਪਰਾਲਾ।
ਤੁਹਾਡੇ ਪਿੱਛੇ ਬੀਜੇਪੀ ਦਾ ਸਿੱਧੇ ਜਾਂ ਅਸਿੱਧੇ ਤੌਰ ਤੇ ਕੋਈ ਹੱਥ ਹੈ?
ਦੇਖੋ, ਇਹ ਤਾਂ ਪਰਮਾਤਮਾ ਜਾਣਦਾ ਵੀ ਹੱਥ ਹੈ ਨਹੀਂ ਹੈ।
ਹੂੰ
ਮੈਂ ਇਸ ਬੜਾ ਸਪਸ਼ਟ ਤਰੀਕੇ ਨਾਲ ਕਹਿਣਾ ਵੀ ਇੱਕ ਵੀ ਪੈਸੇ ਦਾ ਜੇ ਸਾਡੇ ਮਗਰ ਉਹਨਾਂ ਦਾ ਕੋਈ ਇਸ਼ਾਰਾ ਮਾਤਰ ਵੀ ਹੋਵੇ ਤਾਂ ਅਸੀਂ ਤੁਹਾਡੇ ਦੇਣਦਾਰ ਹਾਂ।
ਹੂੰ ਹੂੰ
ਅਸੀਂ ਸਾਰੇ ਹੀ ਜੋ ਹੈ ਉਹ ਪਾਰਟੀ ਨੂੰ, ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਤੁਰੇ ਹਾਂ।
ਹੂੰ
ਸਾਡਾ ਬੀਜੇਪੀ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਬੀਜੇਪੀ ਤੋਂ ਕੀ ਲੈਣਾ ਹੈਗਾ?
ਹੂੰ
ਅਸੀਂ ਆਪ ਮਜ਼ਬੂਤ ਹੋਵਾਂਗੇ ਤਾਂ ਸਾਰੀਆਂ ਕੇਂਦਰ ਦੀਆਂ, ਪੰਜਾਬ ਦੀਆਂ ਪਾਰਟੀਆਂ ਤੁਹਾਡੇ ਮਗਰ ਮਗਰ ਫਿਰਨਗੀਆਂ ਵੀ ਦੱਸੋ ਕੀ ਮੰਗਾਂ ਤੁਹਾਡੀਆਂ ਪੂਰੀਆਂ ਕਰਨੀਆਂ।
ਹੂੰ
ਜੇ ਅਸੀਂ ਪਾਰਟੀ ਸਾਡੀ ਕਮਜ਼ੋਰ ਹੋਈ ਤਾਂ ਅਸੀਂ ਕੀ ਕਰਾਂਗੇ? ਸੋ ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲੱਗੇ ਹੋਏ ਹਾਂ।
ਨਾਗਪੁਰ ਨਾਲ ਰਲੇ ਹੋਣ ਦੇ ਇਲਜ਼ਾਮ ਤੁਹਾਡੇ ਤੇ ਸੁਖਬੀਰ ਬਾਦਲ ਨਾਲ ਲਾਏ ਆ।
ਨਾਗਪੁਰ ਤਾਂ ਉਹ ਜਾਂਦੇ ਰਹੇ ਨੇ, ਸਾਡੇ ਚੋਂ ਕਿਸੇ ਨੂੰ ਕਦੇ ਨਾਗਪੁਰ ਗਏ ਨੂੰ ਸਾਬਤ ਕਰ ਦੇਣ, ਸੁਖਬੀਰ ਸਿੰਘ ਬਾਦਲ ਗਏ ਹੁਣ ਅਸੀਂ ਸਾਬਤ ਕਰ ਦਿੰਦੇ ਹਾਂ।
ਹੂੰ ਹੂੰ ਹੂੰ
ਸੋ ਇਸ ਲਈ ਝੂਠਾ ਕਿਸੇ ਤੇ ਚਿੱਕੜ ਸਿੱਟ ਕੇ ਸਿਆਸਤ ਨਹੀਂ ਹੁੰਦੀ। ਕੱਲ੍ਹ ਵੀ ਉਹਨਾਂ ਨੇ, ਉਹਨਾਂ ਦਾ ਰੋਜ਼ ਇਹੀ ਗੱਲ ਹੈ, ਆ ਮਹੇਸ਼ਿੰਦਰ ਸਿੰਘ ਗਰੇਵਾਲ ਨੂੰ ਤਾਂ ਰੱਖਿਆ ਹੀ ਇਸ ਵਾਸਤੇ ਹੈ ਵੀ ਦੂਜਿਆਂ ਉੱਤੇ ਚਿੱਕੜ ਸਿੱਟੋ।
ਹੂੰ ਹੂੰ
ਆਪਦੀ ਉਹਨਾਂ ਦੀ ਕੀ ਦੇਣਾ, ਕੀ ਆਪਦੀ ਕੋਈ ਪਾਰਟੀ ਵਾਸਤੇ ਹੈਗੀ ਹੈ ਸੋਚ। ਸਾਡੇ ਨਾਲ ਜਿਹੜੇ ਸਾਰੇ ਲੀਡਰ ਨੇ, ਸਾਡੇ ਜਿਹੜੇ ਅਗਵਾਈ ਕਰ ਰਹੇ ਨੇ, ਸਾਰਿਆਂ ਦੀਆਂ ਕੁਰਬਾਨੀਆਂ ਨੇ ਪਾਰਟੀ ਵਾਸਤੇ, ਸਭ ਨੇ ਜੇਲ੍ਹਾਂ ਕੱਟੀਆਂ।
ਹੂੰ ਹੂੰ
ਇਹਨਾਂ 'ਚੋਂ ਦੱਸੋ ਜਿਹੜੇ ਇਹ ਤੁਰੇ ਫਿਰਦੇ ਮੂਹਰੇ, ਇਹਨਾਂ 'ਚੋਂ ਕਿਹਦੀ ਜੇਲ੍ਹ ਹੈਗੀ ਹੈ?
ਹੂੰ ਅੱਜ ਤੁਸੀਂ ਜਿਵੇਂ ਗੱਲਾਂ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਪਹਿਲਾਂ ਵਾਪਸੀ ਕਰ ਲਈ ਸੀ ਉਹ ਗਲਤੀ ਹੋ ਗਈ ਸੀ ਤੁਹਾਡੇ ਕੋਲੋਂ? ਤੁਸੀਂ ਵੀ ਕਹਿ ਚੁੱਕੇ ਹੋ ਵੈਸੇ ਪਹਿਲਾਂ ਇਹ ਚੀਜ਼।
ਦੇਖੋ, ਮੈਂ ਇਹ ਮੰਨਦਾ ਗਾ, ਉਦੋਂ ਵੀ ਜਦ ਅਸੀਂ ਇਹ ਸੋਚ ਕੇ ਕੀਤਾ ਸੀ ਵੀ ਸ਼ਾਇਦ ਅਕਾਲੀ ਦਲ ਅਸੀਂ ਇਕੱਠੇ ਹੋਈਏ, ਲੋਕ ਮਜ਼ਬੂਤ ਹੋ ਜੇ। ਦੇਖੋ, ਸਾਡਾ ਨਿਸ਼ਾਨਾ ਉਦੋਂ ਵੀ ਇਹੀ ਸੀ ਵੀ ਅਕਾਲੀ ਦਲ ਤਕੜਾ ਹੋਵੇ, ਹੁਣ ਵੀ ਹੈ।
ਹੂੰ
ਪਰ ਅਸੀਂ ਦੇਖ ਲਿਆ ਵੀ ਸੁਖਬੀਰ ਸਿੰਘ ਬਾਦਲ ਆਪਦੀਆਂ ਤਰੀਕੇ ਰਵੱਈਆ ਨਹੀਂ ਬਦਲ ਰਿਹਾ, ਉਹ ਡਿਕਟੇਟਰਸ਼ਿਪ ਵਾਂਗੂ ਚਿੰਬੜੀ ਬੈਠਾ ਤੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਜਦ ਹਾਰ ਜੇ ਤਾਂ ਬੰਦੇ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਹੂੰ ਹੂੰ ਹੂੰ
ਅਸੀਂ ਸੋਚਦੇ ਸੀ ਵੀ ਸ਼ਾਇਦ ਉਹ ਜ਼ਿੰਮੇਵਾਰੀ ਲੈਣਗੇ, ਜੇ ਜਿੱਤ ਗਏ ਤਾਂ ਠੀਕ ਹੈ, ਨਹੀਂ ਤਾਂ ਜ਼ਿੰਮੇਵਾਰੀ ਲੈਣਗੇ।
ਹੂੰ
ਉਹਨੇ ਨਹੀਂ ਲਈ। ਹੁਣ ਵੀ ਫਿਰ ਅਸੀਂ ਤਾਂ ਗੱਲ ਅਸੀਂ ਤਾਂ ਗੱਲ ਕਹੀ ਹੈ ਉਹਨਾਂ ਨੂੰ, ਅਸੀਂ ਤਾਂ ਬਾਅਦ 'ਚ ਇਹ ਬਣਾਇਆ, ਉਹਨੇ ਤਾਂ ਪਹਿਲਾਂ ਹੀ ਸਾਨੂੰ ਪਾਸੇ ਕਰਤਾ ਸੀ।
ਹੂੰ
ਪਾਸੇ ਕਿਵੇਂ ਕਰਤਾ? ਕੋਰ ਕਮੇਟੀ ਦੀ ਮੀਟਿੰਗ ਹੋਈ, ਕੋਰ ਕਮੇਟੀ ਮੀਟਿੰਗ ਸਾਨੂੰ ਸੱਦਿਆ ਹੀ ਨਹੀਂ।
ਹੂੰ
ਮੈਂ ਕੋਰ ਕਮੇਟੀ ਦਾ ਮੈਂਬਰ ਮੈਨੂੰ ਬਣਾਇਆ, ਮੈਨੂੰ ਕੋਰ ਕਮੇਟੀ ਦੀ ਮੀਟਿੰਗ 'ਚ ਨਹੀਂ ਸੱਦਿਆ ਜਾਣ ਕੇ, ਤੇ ਫਿਰ ਸਾਨੂੰ ਆਪਦਾ ਹਿੱਸਾ ਹੀ ਨਹੀਂ ਸਮਝਦੇ।
ਹੂੰ ਹੂੰ ਮਤਲਬ ਤੁਹਾਨੂੰ ਕੋਈ ਪੁੱਛਗਿੱਛ ਕਰੀ ਨਹੀਂ ਬਾਅਦ ਚ?
ਨਹੀਂ ਨਹੀਂ, ਕੋਈ ਸਾਨੂੰ ਮੀਟਿੰਗ ਤੱਕ ਨਹੀਂ ਬੁਲਾਇਆ ਵੀ ਗੱਲ ਰੱਖ ਸਕੀਏ ਵੀ ਅਕਾਲੀ ਦਲ ਦੇ ਹਾਰ ਦੇ ਕੀ ਕਾਰਨ ਨੇ।
ਹੂੰ
ਸੋ ਇਸ ਕਰਕੇ ਮਤਲਬ ਗੱਲ ਇਹ ਹੈ ਵੀ ਅਸੀਂ ਚੰਗਾ ਸੋਚ ਕੇ ਆਏ ਸੀ, ਪਰ ਅਸੀਂ ਦੇਖ ਰਹੇ ਹਾਂ ਵੀ ਪਹਿਲਾਂ ਨਾਲੋਂ ਵੀ ਇੱਕ ਰੱਤੀ ਭਰ ਵੀ ਕੋਈ ਫਰਕ ਨਹੀਂ, ਤੇ ਉਹਨਾਂ ਦਾ ਰਵੱਈਆ ਅੱਜ ਵੀ ਹੈਂਕੜ, ਹਉਮੈ ਅਤੇ ਦਾ ਭਰਿਆ ਹੋਇਆ, ਮਤਲਬ ਵੀ ਉਹਨਾਂ ਨੂੰ ਕੋਈ ਅਕਾਲੀ ਦਲ ਨਾਲ ਸਰੋਕਾਰ ਨਹੀਂ, ਕੋਈ ਉਹਨਾਂ ਨੂੰ ਵਰਕਰਾਂ ਨਾਲ ਸਰੋਕਾਰ ਨਹੀਂ।
ਹੂੰ ਹੂੰ ਹੂੰ
ਉਹ ਤਾਂ ਇਹ ਹੈ ਵੀ ਜੇ ਮੈਂ ਆ ਤਾਂ ਸਾਰਾ ਕੁਛ ਹੈ, ਨਹੀਂ ਕੁਛ ਵੀ ਨਹੀਂ।
ਅੱਜ ਵੀ ਸਟੇਜ ਜਿਹੜੀ ਅਕਾਲੀ ਦਲ ਦੀ ਲੱਗੀ ਸੀ, ਚੀਮੇ ਵਰਗੇ ਲੀਡਰ ਜਾਂ ਆਪਣੇ ਮਹੇਸ਼ ਇੰਦਰ ਗਰੇਵਾਲ ਵਰਗੇ, ਉਹ ਕਹਿ ਰਹੇ ਸੀ ਕਿ ਜਿਹੜੇ ਛੱਡ ਗਏ ਉਹਨਾਂ ਦੀ ਪਰਵਾਹ ਨਾ ਕਰੋ, ਸੁਖਬੀਰ ਬਾਦਲ ਨੂੰ ਕਹਿ ਰਹੇ ਸੀ ਕਿ ਤੁਸੀਂ ਅਗਵਾਈ ਕਰੋ।
ਇਹਨਾਂ ਨੇ ਤਾਂ ਪਹਿਲਾਂ ਪੱਟੀ ਮੇਸ ਕੀਤੀ ਹੈ।
ਹੂੰ
ਜੇ ਕਿਤੇ ਇਹ ਚੰਗੀ ਸਲਾਹ ਦਿੰਦੇ ਵੀ ਜੀ ਆਪਾਂ ਸੰਗਤ ਦੇ ਵਿੱਚ ਨਿਮਾਣੇ ਸਿੱਖ ਬਣ ਕੇ ਮਾਫੀ ਮੰਗੀਏ, ਅਕਾਲ ਤਖਤ ਸਾਹਿਬ ਤੇ ਜਾ ਕੇ ਗਲਤੀਆਂ ਸੁਧਾਰੀਏ, ਕਮੀਆਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕਰੀਏ, ਤਾਂ ਇਹ ਨੌਬਤ ਨਹੀਂ ਸੀ ਆਉਣੀ।
ਹੂੰ ਹੂੰ ਹੂੰ
ਇਹ ਸਾਰੀ ਪੱਟੀ ਮੇਸ ਕੀਤੀ ਹੀ ਇਹਨਾਂ ਲੋਕਾਂ ਦੀ ਹੈ।
ਹੂੰ ਤੁਹਾਨੂੰ ਲੱਗਦਾ ਕਿ ਡੇਰੇ ਕੋਲੇ ਜਾਣਾ ਜਾਂ ਡੇਰੇ ਤੋਂ ਵੋਟਾਂ ਮੰਗਣੀਆਂ ਅਕਾਲੀ ਦਲ ਲਈ ਅੱਜ ਸਭ ਤੋਂ ਵੱਡਾ ਉਹ ਨੁਕਸਾਨ ਬਣ ਰਿਹਾ, ਜਿਵੇਂ ਪ੍ਰਦੀਪ ਕਲੇਰ ਨੇ ਖੁਲਾਸੇ ਕੀਤੇ ਚਿੱਠੀ ਦੇ?
ਦੇਖੋ, ਵੋਟਾਂ ਮੰਗਣੀ ਹੋਰ ਸੀ, ਪਰ ਜਿਹੜੀ ਡੇਰੀ ਦੇ ਦੋਸ਼ੀਆਂ ਨੇ ਜਿਸ ਤਰੀਕੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਅਦ ਸਾਹਮਣੇ ਆਈ ਵੀ ਡੇਰੇ ਵਾਲਿਆਂ ਨੇ ਕੀਤੀ ਹੈ, ਉਹਨਾਂ ਦੀ ਪੁਸ਼ਤ ਪਨਾਹੀ ਕਰਨੀ ਦੋਸ਼ੀਆਂ ਦੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ ਉਹਨਾਂ ਦੀ ਦੋਸ਼ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਤਾਂ ਇਸ ਤੋਂ ਵੱਡਾ ਦਾ ਗੁਨਾਹ ਕੋਈ ਹੋ ਹੀ ਨਹੀਂ ਸਕਦਾ।
ਹੂੰ ਹਾਂਜੀ। ਹੂੰ ਹੂੰ
ਚਾਹੇ ਡੇਰੇ ਨੇ ਕੀਤੀ, ਚਾਹੇ ਕਿਸੇ ਨੇ ਕੀਤੀ, ਜਦ ਉਹਨਾਂ ਨੇ ਪਤਾ ਚੱਲ ਗਿਆ ਵੀ ਉਹਨਾਂ ਨੇ ਕੀਤੀ ਆ, ਉਦੋਂ ਬਾਅਦ ਵੀ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਮੈਂ ਸਮਝਦਾ ਇਸ ਤੋਂ ਘੋਰ ਅਪਰਾਧ ਕੋਈ ਹੋ ਨਹੀਂ ਸਕਦਾ, ਜਿਹੜਾ ਸਾਨੂੰ ਵੀ ਨਹੀਂ ਸੀ ਪਤਾ, ਜਿਹੜਾ ਅੱਜ ਹੌਲੀ ਹੌਲੀ ਸਾਹਮਣੇ ਸਾਰੀਆਂ ਗੱਲਾਂ ਆ ਰਹੀਆਂ।
ਹੂੰ ਹੂੰ ਹੂੰ
ਤੇ ਇਹ ਸੀਗਾ ਵੀ ਹਾਂ ਉਹਨਾਂ ਉਹ ਦੋਸ਼ੀ ਫੜੇ ਨਹੀਂ ਗਏ, ਪਰ ਹੁਣ ਤਾਂ ਗੱਲਾਂ ਸਾਹਮਣੇ ਆ ਰਹੀਆਂ ਵੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਗਈ।
ਹੂੰ ਪਰ ਬਿਕਰਮ ਮਜੀਠੀਆ ਵਰਗੇ ਲੀਡਰ ਕੱਲ੍ਹ ਗਾਲਾਂ ਕੱਢ ਰਹੇ ਸੀ ਬਾਬੇ ਨੂੰ।
ਹੁਣ ਤਾਂ ਜੋ ਮਰਜ਼ੀ ਕਹੀ ਜਾਣ।
ਹੂੰ
ਦੇਖੋ ਗੱਲ ਇਹ ਹੈ, ਹੁਣ ਕਹਿਣ ਦਾ ਕੋਈ ਫਾਇਦਾ ਨਹੀਂ, ਜਦ ਸਮਾਂ ਲੰਘ ਜੇ ਫਿਰ ਤਾਂ ਤੁਸੀਂ ਆਪਦੀ ਸਾਖ ਬਣਾਉਣ ਲਈ ਜੋ ਮਰਜ਼ੀ ਕਹੀ ਜਾਓ ਬਚਾਉਣ ਵਾਸਤੇ, ਪਰ ਲੋਕ ਜਾਣਦੇ ਨੇ ਵੀ ਉਹਨਾਂ ਦਾ ਕੀ ਰੋਲ ਰਹੇਗਾ।
ਹੂੰ ਹੂੰ ਤੁਹਾਡੀਆਂ ਵੀਡੀਓਜ਼ ਵੀ ਅਕਾਲੀ ਦਲ ਆਪਣੇ ਪੇਜਾਂ ਤੋਂ ਸ਼ੇਅਰ ਕਰ ਰਿਹਾ ਕਿ ਬਾਬੇ ਕੋਲ ਵੋਟਾਂ ਮੰਗਣ ਗਏ ਸੀ।
ਦੇਖੋ, ਮੈਂ ਮੈਂ ਮੰਨਿਆ ਵੀ ਮੈਂ ਗਿਆ ਸੀ, ਮੈਂ ਤਾਂ ਜਾ ਕੇ ਨਾਲ ਦੀ ਨਾਲ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਿਆ ਸੀ ਮਾਫੀ ਮੰਗਣ ਵਾਸਤੇ।
ਹੂੰ
ਮੈਂ ਗਲਤੀ, ਮੈਨੂੰ ਅਹਿਸਾਸ ਹੋਇਆ, ਮੈਂ ਸਜ਼ਾ ਲਗਾਈ ਮੈਨੂੰ ਅਕਾਲ ਤਖਤ ਸਾਹਿਬ ਨੇ, ਸਜ਼ਾ ਲਾ ਕੇ ਪੂਰੀ ਗੋਬਿੰਦ ਸਿੰਘ ਲੌਂਗੋਵਾਲ ਨੂੰ ਵੀ ਸਜ਼ਾ ਲੱਗੀ ਸੀ, ਹੋਰ ਹੋਰ ਬਿਆਲੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਸਜ਼ਾ ਲੱਗੀ ਸੀ ਉਦੋਂ।
ਹੂੰ ਗੋਬਿੰਦ ਸਿੰਘ ਲੌਂਗੋਵਾਲ ਵੀ ਨਾਲ ਸੀ ਸ਼ਾਇਦ ਉਸ ਵੇਲੇ। ਹੂੰ ਉਹ ਤੁਸੀਂ ਖੁਦ ਗਏ ਸੀ, ਤੁਹਾਨੂੰ ਭੇਜਿਆ ਗਿਆ ਸੀ ਕਿਸੇ ਵੱਲੋਂ?
ਸਾਨੂੰ ਭੇਜਿਆ ਵੀ ਗਿਆ ਸੀ, ਸਾਨੂੰ ਪਾਰਟੀ ਦਫ਼ਤਰ ਵੱਲੋਂ ਹੁਕਮ ਆਇਆ ਸਾਰਿਆਂ ਨੂੰ ਵੀ ਤੁਸੀਂ ਮੀਟਿੰਗ ਹੈਗੀ ਆ ਉੱਥੇ, ਉੱਥੇ ਤੁਸੀਂ ਜਾਓ ਸਾਰੇ, ਤੁਹਾਨੂੰ ਉਹ ਫਿਰ ਜਾ ਕੇ ਮੈਰਿਜ ਪੈਲੇਸ 'ਚ ਪਤਾ ਚੱਲਿਆ ਵੀ ਉੱਥੇ ਉਹ ਆਏ ਹੋਏ ਨੇ।
ਪਾਰਟੀ ਪ੍ਰਧਾਨ ਵੱਲੋਂ? ਹੂੰ ਹੁਣ ਫਿਰ ਅਕਾਲੀ ਦਲ ਨੂੰ ਕਿਵੇਂ ਸੁਧਾਰਿਆ ਜਾ ਸਕਦਾ? ਤੁਸੀਂ ਸੁਧਾਰ ਲਹਿਰ ਚਲਾਈ ਹੈ, ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਸੁਧਾਰ ਆਜੂ, ਜਿਸ ਤਰੀਕੇ ਦੇ ਹਾਲਾਤ ਅਜੇ ਵੀ ਨੇ? ਇੱਕ ਪਾਸੇ ਤਾਂ ਲੀਡਰਸ਼ਿਪ ਮੰਨ ਹੀ ਨਹੀਂ ਰਹੀ ਕਿ ਅਸੀਂ ਕੁਝ ਬਦਲਣਾ।
ਦੇਖੋ, ਅਕਾਲੀ ਦਲ ਸੁਧਾਰ ਲੋਕ ਆਪ ਹੀ ਲੈ ਕੇ ਆਉਣਗੇ। ਅਕਾਲੀ ਦਲ ਸੁਧਾਰ ਖੁਦ ਬਖੁਦ ਹੋਏਗਾ ਤੇ ਅਕਾਲੀ ਦਲ ਕੋਈ ਕਿਸੇ ਦੀ ਨਿੱਜੀ ਜਾਇਦਾਦ ਨਹੀਂ, ਲੋਕਾਂ ਦੀ ਹੈ। ਤੇ ਮੈਂ ਇਹ ਸਮਝਦਾ ਵੀ ਲੋਕ ਹੀ ਐਡਾ ਵੱਡਾ ਮੁਹਾਜ਼ ਖੜਾ ਕਰਨਗੇ, ਜਿਵੇਂ ਅਸੀਂ ਜਿਹੜਾ ਸ਼ੁਰੂਆਤ ਕੀਤੀ ਹੈ, ਕਿਉਂਕਿ ਅਸੀਂ ਕੋਈ ਆਪਦੇ ਆਪ 'ਚ ਨਹੀਂ, ਲੋਕਾਂ ਦੀ ਇਹ ਭਾਵਨਾ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕੀਤਾ ਜਾਵੇ, ਅਕਾਲੀ ਦਲ ਖੜਾ ਹੋਵੇ ਦੁਬਾਰੇ। ਅਸੀਂ ਤਾਂ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਕਦਮ ਚੱਕੇ ਨੇ ਤੇ ਲੋਕ ਸਾਡਾ ਸਾਥ ਦੇਣਗੇ, ਮੁਹਾਜ਼ ਖੜਾ ਹੋਊ ਤੇ ਅਕਾਲੀ ਦਲ ਮਜ਼ਬੂਤ ਹੋਊਗਾ।
ਆਖਰੀ ਸਵਾਲ ਹੈ, ਜ਼ਿਮਨੀ ਚੋਣ ਬਰਨਾਲੇ ਦੀ ਆ ਰਹੀ ਹੈ, ਤੁਹਾਡੇ ਇਲਾਕੇ 'ਚ ਹੀ ਪੈ ਜਾਂਦਾ ਬਰਨਾਲਾ, ਸੰਗਰੂਰ ਦੇ ਲੋਕ ਸਭਾ ਹਲਕੇ 'ਚ, ਇੱਥੇ ਤੁਸੀਂ ਲੜਨ ਦੀ ਕੋਈ ਤਿਆਰੀ ਕਰ ਰਹੇ ਹੋ?
ਇਹ ਗੱਲ ਹੈ ਵੀ ਅਸੀਂ ਹਜੇ ਕੋਈ ਪਾਰਟੀ ਤਾਂ ਬਣਾਈ ਨਹੀਂ, ਤਾਂ ਚੋਣਾਂ ਤਾਂ ਪਾਰਟੀ ਲੜਦੀ ਹੁੰਦੀ ਹੈ। ਅਸੀਂ ਕੋਈ ਪਾਰਟੀ ਨਹੀਂ, ਅਸੀਂ ਤਾਂ ਹਜੇ ਅਕਾਲੀ ਦਲ ਨੂੰ ਬਚਾਉਣ ਲਈ ਇੱਕ ਲਹਿਰ ਸਥਾਪਿਤ ਕੀਤੀ ਹੈ। ਜੇ ਪਾਰਟੀ ਰਜਿਸਟਰ, ਜੇ ਪਾਰਟੀ ਹੋਈ ਫਿਰ ਤਾਂ ਅੱਡ ਗੱਲ ਹੈ, ਪਰ ਹਜੇ ਕਿਉਂਕਿ ਪਾਰਟੀ ਹੈ ਨਹੀਂ ਸਾਡੀ ਕੋਈ, ਅਸੀਂ ਬਣਾਈ ਨਹੀਂ ਹਜੇ ਹਜੇ ਅਕਾਲੀ ਦਲ ਨੂੰ ਬਚਾਉਣ ਦਾ ਹੈ।
ਮਤਲਬ ਤੁਹਾਡਾ ਫੋਕਸ ਹਜੇ ਅਕਾਲੀ ਦਲ ਦੇ ਵੱਲ ਹੀ?
ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਚੋਣਾਂ ਤਾਂ ਲੋਕ ਤੁਹਾਨੂੰ ਆਪ ਘਰੋਂ ਲਿਆ ਕੇ ਬਣਾਉਣਗੇ ਜੇ ਤੁਸੀਂ ਠੀਕ ਹੋਗੇ। ਕਿਤੇ ਤੁਸੀਂ ਧੱਕੇ ਜਾ ਕੇ ਲੋਕਾਂ 'ਚ ਵੱਜਦੇ ਫਿਰਦੇ ਹੋ, ਲੋਕ ਤੁਹਾਨੂੰ ਮੂੰਹ ਨਹੀਂ ਲਾਉਂਦੇ। ਸੋ ਇਹ ਪਹਿਲਾਂ ਆਪਦੇ ਵਿੱਚ ਸੁਧਾਰ ਲਿਆਉਣ ਦੀ ਲੋੜ ਹੈ, ਫਿਰ ਅਸੀਂ ਜਾ ਕੇ ਲੋਕਾਂ 'ਚ ਜਾਵਾਂਗੇ।
ਠੀਕ ਹੈ, ਤਾਂ ਇਹ ਸਨ Parminder Singh Dhindsa, ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।